ਕੀ ਯਾਰ, ਚੁੱਪ ਜੇ ਬੈਠੇ ਹੋ, ਕੱਲੇ ਹੱਸੀ ਜਾਂਦੇ, ਸਾਨੂੰ ਵੀ ਦੱਸ ਦੋ।
ਚੰਦੋ, ਦਾਦੀ ਫਿਰ ਇਹਨਾਂ ਨੂੰ।
ਦੱਸ ਦੋ ਕਿ ਨਿਆਣੇ ਸਗੋਂ ਖੁਸ਼ ਹੋ ਜਾਣਗੇ।
ਦੋ ਲੱਖ ਦੀ ਕਮੇਟੀ ਨਿਕਲੀ ਆ ਆਪਣੀ। ਹੋਰ।
ਡੈਡੀ, ਠੰਡ ਹੁੰਦੀ ਜਾਂਦੀ ਵੈਸੇ, ਧਿਆਨ ਰੱਖਿਆ ਕਰੋ ਆਪਣਾ ਤੇ ਅੱਧੀਆਂ ਬਾਹਾਂ ਦੀ ਨਾ ਹੁਣ ਪਾਇਆ ਕਰੋ। ਤੇ ਪੈਸੇ ਮਿਲ ਗਏ ਆ?
ਨਹੀਂ ਅਜੇ। ਪਰ ਤੈਨੂੰ ਮੈਂ ਕਹਿਣ ਦੀ ਸਿੱਧੇ ਦਾ ਕੂੜਾ ਸੁੱਟਿਆ।
ਉਹ ਸ਼ਾਮਾਂ ਤੱਕ ਪੈਸੇ ਮਿਲ ਜਾਣੇ ਆ। ਹੋਰ ਸ਼ਿੰਦੋ, ਮੇਰਾ ਇਰਾਦਾ ਆ ਇੱਥੋਂ ਲੈ ਕੇ ਤੇ ਆ ਉੱਥੋਂ ਤੱਕ ਰੰਗ ਰੋਗਨ ਕਰਾ ਦਈਏ ਸਾਰੇ।
ਆ ਬਾਗੇ ਦੇ ਰੜੀ ਜਦੋਂ ਆਪਾਂ ਰੰਗ ਰੋਗਨ ਲੈਣ ਗਏ ਨਾ, ਉੱਥੇ ਨਾਲ ਹੀ ਦੁਕਾਨ ਜੋ, ਤੇ ਉੱਥੋਂ ਆਪਾਂ ਸਿਲਾਈ ਮਸ਼ੀਨ ਲੈ ਕੇ ਆਉਣੀ ਆ, ਐ ਨਵੀਂ ਨੈਕ।
ਉਹ ਨਹੀਂ ਆ ਡੈਡੀਆ, ਪਹਿਲੇ ਮੋਟਰਸਾਈਕਲ ਲੈ ਕੇ ਆਈਏ, ਉਹਦੇ ਤੇ ਲਿਆਵਾਂਗੇ ਰੰਗ ਰੋਗਨ ਲੱਦ ਕੇ। ਮੈਂ ਨਹੀਂ ਜਾਣਾ ਸਾਈਕਲ ਤੇ ਫਿਰ।
ਉਹ ਡੈਡੀ, ਉਹ ਛੇ ਵਜੇ ਵਾਲਾ ਫੋਨ ਲੈ ਕੇ ਆਉਣਾ ਵਾ, ਉਹ ਰੰਗ ਵਾਲੇ ਦੀ ਨਾ ਫੋਟੋ ਖਿੱਚਾਂਗੇ। ਵੇ ਜਾ, ਪਹਿਲਾਂ ਕੂੜਾ ਸੁੱਟਿਆ ਬਾਹਰ।
ਦੁਸ਼ਟਾ, ਚਾਰ ਵਾਰੀ ਤੈਨੂੰ ਤੇਰੀ ਮਾਂ ਨੇ ਕਿਹਾ ਤਾਂ ਕੂੜਾ ਸੁੱਟਿਆ, ਕੂੜਾ ਸੁੱਟਿਆ, ਸੁਣਦਾ ਕਿਉਂ ਨਹੀਂ ਮਾਂ ਆਪਣੀ ਦੀ ਗੱਲ? ਕਮੇਟੀ ਵਾਲਾ ਦਾ ਫੋਨ ਆ ਗਿਆ, ਚੁੱਪ ਕਰ ਚੁੱਪ। ਹਾਂਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ, ਹਾਂ ਹਾਂ, ਆ ਗਿਆ, ਆ ਗਿਆ, ਮੈਂ ਘਲਾਉਣਾ ਮੁੰਡੇ ਨੂੰ। ਠੀਕ ਹੈ ਠੀਕ ਹੈ। ਉਹ ਸਿੱਧਿਆ, ਜਾ ਅੰਦਰੋਂ ਲਿਫਾਫਾ ਫੜ ਕੇ ਲਿਆ ਵੱਡਾ।
ਉਹ ਵੇ ਮਾਸਾ ਨਿੱਕਾ ਲਿਆਈ, ਇਹਦਾ ਦਿਮਾਗ ਹਿੱਲ ਗਿਆ ਈ ਪੈਸੇ ਵੇਖ ਕੇ।
ਉਹ ਮੰਮੀ, ਮੈਂ ਫਿਲਮਾਂ 'ਚ ਵੇਖਿਆ ਵਾ, ਐਡਾ ਕੁ ਲਿਫਾਫਾ ਹੁੰਦਾ ਈ, ਉਹਦੇ 'ਚ ਦੋ ਲੱਖ ਰੁਪਈਆ ਆ ਜਾਂਦਾ ਵਾ। ਤੇ ਨਾਲੇ ਇਹਨੂੰ ਨਾ ਘਲਾਓ, ਇੰਨੇ ਕੰਮ ਖਰਾਬ ਕਰ ਦੇਣਾ ਜੇ। ਮੈਂ ਜਾਨਾ ਵਾ ਮੈਂ।
ਉਹ ਬਹਿ ਜਾ ਬਹਿ ਜਾ, ਮੂਰਖ ਹੈਗੇ ਤੁਸੀਂ। ਓਏ ਉਹਨੂੰ ਘਲਾਵਾਂਗੇ ਕਿ ਨੇ ਸ਼ੱਕ ਜਿਹਾ ਨਹੀਂ ਕਰਨਾ। ਓਏ ਤੂੰ ਕੱਪੜੇ ਲਿਆ ਦੋ ਤਿੰਨ, ਵਿੱਚ ਕੱਪੜੇ ਜੇ ਪਾ ਕੇ ਨਾ ਲਿਫਾਫੇ ਦੇ, ਤੈਨੂੰ ਆਪਾਂ ਘਲਾ ਦੇਣਾ ਵਾ। ਇਹ ਐ ਕਰਕੇ ਆਦੇ ਵਿੱਚ ਪੈਸੇ ਰੱਖੇ ਜਾਣਗੇ, ਠੀਕ ਹੈ ਨਾ? ਚਲੋ ਵਗ ਜਾ, ਵਗ ਜਾ, ਲੈ ਜਾ। ਦੱਸੀ ਨਾ ਕਿਸੇ ਨੂੰ ਰਾਹ 'ਚ, ਚੁੱਪ ਕਰਕੇ ਸਿੱਧਾ ਘਰੇ ਜਾਈਂ ਉਹਨਾਂ ਦੇ।
ਡੈਡੀਆ, ਕਾਰੀਗਰ ਵਧੀਆ ਜਿਹਾ ਲੱਭਣਾ ਹੀ ਐ ਤੇ ਤੇ ਉਧਰ ਡਿਜ਼ਾਈਨ ਵੀ ਪਾਉਣਾ ਹੀ ਓ, ਠੀਕ ਆ? ਕੰਮ ਜ਼ਿਆਦਾ ਹੀ ਉਹ ਆਪਣਾ।
ਹਣੀ ਉਹਨਾਂ ਕੋ ਕਰਾਵਾਂਗੇ ਕੰਮ ਐਰਕੀ।
ਉਹ ਵੀ ਵਧੀਆ ਕਰਦੇ ਕੰਮ। ਆਰ ਇਧਰਲੇ ਬੰਨੇ ਪਏ ਨਾ, ਇਹਦਾ ਮੋਟਰਸਾਈਕਲ ਆਏ ਨਾ ਹੀ।
ਓਏ ਤੇ ਕੂੜਾ ਆ।
ਕੂੜੇ ਦੇ ਭੁਲੇਖੇ ਪੈਸੇ ਸੁੱਟੇ ਗਏ ਲੱਗਦਾ।
ਉਹ ਜਾ ਭੱਜ ਕੇ ਜਾ, ਭੱਜ ਕੇ ਜਾ, ਫੜ ਲਿਆ।
ਭੱਜ ਕੇ ਜਾ, ਫੜ ਕੇ ਲਿਆ।
ਕੂੜੇ ਦੀ ਟਰਾਲੀ ਲੰਘਣ ਡਈ ਸੀ, ਮੈਂ ਤੇ ਉਹ ਚ ਸੁੱਟਤੇ ਆ।